ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਖਾਨਦਾਨੀ ਵੈਦ ਕਸ਼ਮੀਰੀ ਲਾਲ ਕੈਂਥ, ਪਿੰਡ ਤੇ ਡਾਕਖਾਨਾ ਗਰਚਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਵੀਡੀਓ ਬਹੁਤੀ ਲੰਬੀ ਨਹੀਂ ਕਰਨੀ ਹੈਗੀ, ਸ਼ਾਰਟਕਟ ਵਿੱਚ ਹੀ ਸਭ ਕੁਝ ਤੁਹਾਨੂੰ ਦੱਸਣਾ ਆ। ਇਹ ਦੱਸ ਕੇ ਦੇਣਾ ਕਿ ਸ਼ੋਸ਼ੇਬਾਜ਼ੀ ਕੋਈ ਨਹੀਂ ਹੈਗੀ ਕਿ ਐਡਵਰਟਾਈਜ਼ਮੈਂਟ ਕਰ ਰਹੇ ਹਾਂ। ਔਰ ਜਿਹੜੀ ਵੀ ਗੱਲਾਂ ਬਿਮਾਰੀਆਂ ਦੀ ਗੱਲ ਮੈਂ ਕਰਾਂਗਾ, ਉਹ ਪੱਕੇ ਇਲਾਜ ਹੋਣਗੇ। ਜਿਸ ਤਰ੍ਹਾਂ ਕਿ ਮੰਨ ਲਓ ਕਿਸੇ ਦੇ ਗੋਡਿਆਂ ਦੇ ਵਿੱਚ ਦਰਦ ਆ, ਮੋਢਿਆਂ ਦੇ ਵਿੱਚ ਦਰਦ ਆ, ਸਰਵਾਈਕਲ ਪੇਨ ਹੈਗਾ, ਜੋੜਾਂ ਦੀਆਂ ਦਰਦਾਂ ਹੈਗੀਆਂ, ਉਹ ਲਈ ਤੁਹਾਨੂੰ ਦਵਾਈ ਖਾਣ ਦੀ ਲੋੜ ਨਹੀਂ ਹੈਗੀ। ਸਿਰਫ ਇੱਕ ਮਾਲਸ਼ ਲਈ ਅਸੀਂ ਤੇਲ ਆ, ਸਾਡਾ ਬਣਿਆ ਹੋਇਆ ਆਪਣਾ ਤੇਲ ਹੈਗਾ ਆ। ਇੱਕ ਸ਼ੀਸ਼ੀ ਜਿਹੜੀ ਹੈਗੀ ਉਹ 200 ਰੁਪਏ ਦੀ ਤੁਹਾਨੂੰ ਮਿਲੇਗੀ, ਘਰ ਬੈਠੇ ਵੀ ਮੰਗਵਾ ਸਕਦੇ ਹੋ। ਹੁਣ ਤੁਸੀਂ ਦੂਸਰੇ ਨੰਬਰ ਦੇ ਉੱਪਰ ਆ ਜਾਓ। ਕਿਸੇ ਦੇ ਵੀ ਸੈੱਲ ਘਟੇ ਹੋਏ ਹੋਣ, ਸੈੱਲ ਘਟ ਜਾਂਦੇ ਹੈਗੇ ਆ, ਸੈੱਲ ਤੁਹਾਨੂੰ ਚੜ੍ਹਾਉਣੇ ਪੈਂਦੇ ਆ, ਕਾਫੀ ਰੁਪਈਆ ਖਰਚਣਾ ਪੈਂਦਾ, ਇਹੋ ਜਿਹੇ ਕੋਈ ਜ਼ਰੂਰਤ ਨਹੀਂ ਤੁਹਾਨੂੰ ਕਰਨ ਦੀ। ਤੁਸੀਂ ਮੇਰੇ ਕੋਲੋਂ ਦਵਾਈ ਮੰਗਾ ਸਕਦੇ ਆ। ਇੱਕ ਪੁੜੀ ਤੁਸੀਂ ਸਵੇਰੇ ਖਾਓਗੇ, ਭਲਾ 8 ਘੰਟਾ ਬਾਅਦ ਸੈੱਲ ਚੈੱਕ ਕਰਾ ਲਓ। ਜਦ ਤੁਸੀਂ ਇੱਕ ਦਿਨ ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ ਤੇ ਇੱਕ ਪੁੜੀ ਸਵੇਰ ਨੂੰ ਖਾ ਲਓਗੇ, ਮਤਲਬ ਤੁਹਾਡੇ ਡੇਢ ਦਿਨ ਦੇ ਵਿੱਚ 50,000 ਤੋਂ ਵੀ ਉੱਪਰ ਸੈੱਲ ਵੱਧ ਜਾਣਗੇ, ਸਿਰਫ ਪੁੜੀ ਦਵਾਈ ਇਹ ਖਾਣ ਦੇ ਨਾਲ ਹੀ। ਹੁਣ ਤੀਸਰੇ ਨੰਬਰ ਦੇ ਉੱਪਰ ਆ ਜਾਓ। ਕਿਸੇ ਨੂੰ ਵੀ ਤੁਸੀਂ ਸੋਨੇ, ਚਾਂਦੀ, ਹੀਰੇ ਵਾਲੀਆਂ, ਭਸਮਾਂ ਵਾਲੀਆਂ ਗੋਲੀਆਂ ਖਾ ਚੁੱਕੇ ਹੋ, ਦਵਾਈਆਂ ਖਾ ਚੁੱਕੇ ਹੋ, ਯੂਟਿਊਬ ਤੋਂ ਪੜ੍ਹ ਕੇ ਖਾ ਚੁੱਕੇ ਹੋ, ਲੇਕਿਨ ਜਿਹੜੀ ਆ ਕਿ ਉਹ ਤਾਕਤ ਦਾ ਜਿਹੜੀ ਦਵਾਈ ਹੈਗੀ ਆ, ਉਹ ਤੁਹਾਨੂੰ ਬਿਲਕੁਲ ਵੀ ਜਿਹੜੀ ਆ ਉਹ ਅਸਰ ਨਹੀਂ ਕਰਦੀ ਹੈਗੀ। ਔਰ ਹੀਰੇ, ਚਾਂਦੀ, ਸੋਨਾ, ਮੋਤੀ ਵਗੈਰੀਆਂ ਤੁਸੀਂ ਗੋਲੀਆਂ ਖਾ ਚੁੱਕੇ ਹੋ। ਸਾਡੇ ਕੋਲ ਇੱਕ ਗੋਲਡਨ ਕੈਪਸੂਲ ਆਪਣਾ ਬਣਾਇਆ ਹੋਇਆ ਔਰ ਚਾਂਦੀ ਵਾਲੀ ਗੋਲੀ, ਇਹ ਦੋਨਾਂ ਦਾ ਸੈੱਟ 70 ਰੁਪਏ ਦਾ ਤੁਹਾਨੂੰ ਮਿਲੇਗਾ। ਔਰ ਇਹਦੇ ਨਾਲ 1 ਘੰਟੇ ਦੇ ਵਿੱਚ ਅਸਰ ਹੋ ਜਾਂਦਾ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਨਿਰਾਸ਼ਾ ਪੱਲੇ ਨਹੀਂ ਪਵੇਗੀ ਔਰ ਪੂਰਾ ਕੰਮ ਕਰਦੀ ਹੈਗੀ ਆ। ਕਿਸੇ ਦਾ ਅਧਰੰਗ ਹੋ ਜਾਂਦਾ ਆ, ਮੂੰਹ ਵਿੰਗਾ ਹੋ ਜਾਂਦਾ ਆ, ਅਧਰੰਗ ਪੈਰਾਲਾਈਜ਼ ਹੋ ਜਾਂਦਾ ਜਾਂ ਮੂੰਹ ਵਿੰਗਾ ਹੋ ਜਾਂਦਾ, ਉਹਦਾ ਵੀ ਸਾਡੇ ਕੋਲ ਪੱਕਾ ਇਲਾਜ ਆ। ਘਰ ਬੈਠੇ ਇਲਾਜ ਕਰਾ ਸਕਦੇ ਆ। ਜੇ ਕਿਸੇ ਅੰਗ ਪੈਰ ਕੋਈ ਵੀ ਖੜ੍ਹ ਜਾਂਦੇ ਹੈਗੇ ਆ, ਪੱਕਾ ਇਲਾਜ ਹੋਏਗਾ, ਠੀਕ ਹੈ ਜੀ। 10 ਦਿਨਾਂ ਵਿੱਚ ਤੁਹਾਨੂੰ ਇਹਦਾ ਰਿਜ਼ਲਟ ਨਜ਼ਰ ਆਏਗਾ। ਕਿਸੇ ਦੇ ਮੂੰਹ ਵਿੱਚੋਂ ਖੂਨ ਆਉਂਦਾ, ਨੱਕ ਵਿੱਚੋਂ ਖੂਨ ਆਉਂਦਾ, ਮੂੰਹ ਚੋਂ ਖੂਨ ਆਉਣਾ, ਟੀਬੀ ਨਾ ਹੋਵੇ, ਉਹ ਸੈੱਲ ਦੀ ਬਿਮਾਰੀ ਹੁੰਦੀ ਆ ਤੇ ਨੱਕ ਚੋਂ ਖੂਨ ਆਉਣਾ ਨਕਸੀਰ ਫੁੱਟ ਦੀ ਹੁੰਦੀ ਆ, ਇਹਦਾ ਵੀ ਸਾਡੇ ਕੋਲ ਗਰੰਟਡ ਤੇ ਪੱਕਾ ਇਲਾਜ ਆ। ਔਰ ਤੁਸੀਂ ਦਵਾਈ ਖਾਓਗੇ, ਦਵਾਈ ਖਾਣ ਦੇ ਨਾਲ ਹੀ ਆਰਾਮ ਆ ਜਾਏਗਾ। ਕਿਸੇ ਦੇ ਸ਼ੁਕਰਾਣੂਆਂ ਦੀ ਕਮੀ ਹੈਗੀ ਆ, ਉਹ ਜਿਹੜੀ ਹੈਗੀ 15 ਦਿਨ ਦੇ ਵਿੱਚ ਦਵਾਈ ਰਿਜ਼ਲਟ ਦੇ ਦਿੰਦੀ ਆ, ਇੱਕ ਮਹੀਨੇ ਦੇ ਵਿੱਚ ਤੁਹਾਡੇ ਜਿਹੜੇ ਸ਼ੁਕਰਾਣੂ ਆ ਉਹ ਵੀ ਪੂਰੇ ਹੋ ਜਾਣਗੇ। ਲੇਡੀਜ਼ ਦੇ ਵਿੱਚ MC period ਦੀ ਸਮੱਸਿਆ ਹੈਗੀ ਆ, ਲਕੋਰੀਆ ਦੀ ਸਮੱਸਿਆ ਹੈਗੀ ਆ, ਭਾਰ ਪੈਣ ਦੀ ਸਮੱਸਿਆ ਹੈਗੀ ਆ, ਔਰ ਬੇਔਲਾਦ ਬਾਂਝਪਨ ਦੀ ਸਮੱਸਿਆ ਹੈਗੀ ਆ, ਆਂਡਾ ਨਾ ਬਣਨਾ, ਇਹਦਾ ਵੀ ਜਿਹੜਾ ਇਲਾਜ ਸਾਡੇ ਕੋਲ ਹੈ। ਪਿਛਲੇ 100 ਸਾਲ ਤੋਂ ਵੀ ਜ਼ਿਆਦਾ ਹੋ ਗਿਆ ਅਸੀਂ ਇਹ ਇਲਾਜ ਕਰ ਰਹੇ ਹੈਗੇ ਹਾਂ, ਠੀਕ ਹੈ ਜੀ। ਇਸ ਤੋਂ ਇਲਾਵਾ ਮਰਦਾਂ ਦੇ ਜਿੰਨੇ ਵੀ ਬਿਮਾਰੀਆਂ, ਜਿੰਨੇ ਵੀ ਰੋਗ ਆ, ਉਹਦੇ ਸਾਰੇ ਇਲਾਜ ਆ। ਔਰਤਾਂ ਦੇ ਜਿੰਨੇ ਵੀ ਰੋਗ ਆ, ਉਹਦੇ ਸਾਰੇ ਇਲਾਜ ਹੈਗੇ ਆ। ਟੋਇਲਟ ਦਾ ਵਾਰ-ਵਾਰ ਜਾਣਾ, ਜਿਹੜੀ ਕਹਿ ਦਿੰਦੇ ਕਿ ਵਾਰ-ਵਾਰ ਟੋਇਲਟ ਜਾਂਦੇ ਆ, ਖਾਣਾ ਖਾਂਦੇ ਹੀ ਤੁਹਾਨੂੰ ਟੋਇਲਟ ਜਾਣਾ ਪੈਂਦਾ ਆ, ਸੰਗ੍ਰਹਿਣੀ ਹੋ ਜਾਂਦੀ ਆ, ਇਹਦਾ ਵੀ ਸਾਡੇ ਕੋਲ ਜਿਹੜਾ ਇਲਾਜ ਪੱਕੇ ਤੌਰ ਦੇ ਉੱਪਰ ਹੈਗਾ ਆ ਜੀ। ਅਤੇ ਕਿਸੇ ਨੂੰ ਛਿੱਕਾਂ ਲੱਗ ਜਾਂਦੀਆਂ, ਜ਼ੁਕਾਮ ਹੋ ਜਾਂਦਾ ਹੈਗਾ ਆ, ਪੁਰਾਣਾ ਨਜ਼ਲਾ ਹੋ ਜਾਂਦਾ, ਇਹਦਾ ਵੀ ਪੱਕਾ ਇਲਾਜ ਹੈਗਾ ਆ, ਕੋਈ ਬਹੁਤਾ ਮਹਿੰਗਾ ਇਲਾਜ ਨਹੀਂ ਹੈਗਾ।
ਠੀਕ ਹੈ ਜੀ। ਔਰ ਫਲਵੈਰੀ ਹੋ ਜਾਂਦੀ ਆ, ਚਿੱਟੇ ਚਿੱਟੇ ਦਾਗ ਹੋ ਜਾਂਦੇ ਆ, ਧੱਬੇ ਹੋ ਜਾਂਦੇ ਆ, ਇਹਦਾ ਵੀ ਸਾਡੇ ਕੋਲ ਆਯੁਰਵੈਦਿਕ ਦੇ ਵਿੱਚ ਇਲਾਜ ਕਰਦੇ ਆ। ਚਮੜੀ ਦਾ ਰੋਗ ਆ, ਖਾਰਸ਼ ਵਗੈਰਾ ਹੋ ਜਾਂਦੀ ਆ, ਇਹਦਾ ਵੀ ਇਲਾਜ ਆ। ਪੱਥਰੀ ਹੋ ਜਾਂਦੀ ਆ, ਤੁਹਾਡੇ ਗੁਰਦੇ ਵਿੱਚ ਹੋ ਜਾਏ, ਚਾਹੇ ਪਿੱਤੇ ਵਿੱਚ ਹੋ ਜਾਏ। ਡਾਕਟਰ ਕਹਿੰਦੇ ਪਿੱਤੇ ਵਿੱਚ ਪੱਥਰੀ ਜਿਹੜੀ ਆ, ਉਹ ਪਿੱਤਾ ਕੱਢਣਾ ਪੈਂਦਾ। ਵੀ ਪੁੱਛੋ ਕਿ ਪਿੱਤੇ ਵਿੱਚ ਪੱਥਰੀ ਪੈ ਕਿੱਥੋਂ ਜਾਂਦੀ ਹੈਗੀ ਆ। ਕਹਿਣ ਦਾ ਮਤਲਬ ਹੈਗਾ ਕਿ ਇਹਦਾ ਵੀ ਇਲਾਜ ਤੁਹਾਨੂੰ ਦਵਾਈ ਖਾਣ ਦੇ ਨਾਲ ਹੀ ਠੀਕ ਹੋ ਜਾਓਗੇ। ਔਰ ਅੱਗੇ ਆ ਜਾਓ ਤੇ ਸਾਡੇ ਕੋਲ ਕਾਲਾ ਪੀਲੀਆ ਆ, ਕਹਿੰਦੇ ਜੀ ਬੜੀ ਖਤਰਨਾਕ ਬਿਮਾਰੀ ਹੈਗੀ ਆ, ਲੋਕ ਇਲਾਜ ਕਰਾ ਕਰਾ ਕੇ ਥੱਕ ਜਾਂਦੇ ਹੈਗੇ ਆ, ਲੇਕਿਨ ਇਹੋ ਜਿਹੀ ਕੋਈ ਗੱਲ ਨਹੀਂ। 15 ਦਿਨ ਦੇ ਵਿੱਚ ਜਿਹੜਾ ਆ ਤੁਸੀਂ ਰਿਪੋਰਟ ਚੈੱਕ ਕਰਾ ਲਿਓ, ਉਹਦਾ ਵੀ ਤੁਹਾਨੂੰ ਇਲਾਜ ਹੈਗਾ ਆ। ਟਾਈਫਾਇਡ ਜਿਹੜਾ ਆ, ਟਾਈਫਾਇਡ ਦਾ ਵੀ ਆਪਣੇ ਕੋਲ ਜਿਹੜਾ ਇਲਾਜ ਅਸੀਂ ਕਰਦੇ ਹੈਗੇ ਹਾਂ। ਔਰ ਇਸ ਤੋਂ ਇਲਾਵਾ ਮੈਂ ਤੁਹਾਨੂੰ ਸ਼ੋਰਟ ਦੇ ਵਿੱਚ ਇਹ ਦੱਸ ਦਿੱਤਾ ਆ, ਔਰਤਾਂ ਤੇ ਮਰਦਾਂ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਆ। ਦੇਸ਼ ਵਿਦੇਸ਼ ਵਿੱਚ ਬੈਠੇ ਤੁਸੀਂ ਜਿਹੜੀ ਆ ਉਹ ਸਾਡੇ ਕੋਲ ਦਵਾਈ ਮੰਗਾ ਸਕਦੇ ਹੈਗੇ। ਬਵਾਸੀਰ ਹੈਗੀ ਆ, ਖੂਨ ਜਿੰਨਾ ਮਰਜ਼ੀ ਆਉਂਦਾ ਹੋਵੇ, ਜਿੰਨਾ ਮਰਜ਼ੀ ਬਲੱਡ ਆਉਂਦਾ ਹੋਵੇ, ਤੁਸੀਂ ਰਾਤੇ ਨੂੰ ਖੁਰਾਕ ਖਾਓਗੇ ਤਾਂ ਸਵੇਰ ਨੂੰ ਤੁਹਾਡਾ ਉਹਦਾ ਅਸਰ ਦੇਖਣ ਨੂੰ ਮਿਲ ਜਾਏਗਾ। ਬਵਾਸੀਰ ਦਾ ਵੀ ਆਪਣੇ ਕੋਲ ਜਿਹੜਾ ਇਲਾਜ ਪੱਕੇ ਤੌਰ ਦੇ ਉੱਪਰ ਹੈਗਾ ਆ ਜੀ। ਔਰ ਕਈਆਂ ਦੇ ਹਾਰਟ ਦੇ ਉੱਪਰ ਜਿਹੜੀ ਹੈਗੀ ਆ, ਇੱਥੇ ਛਾਤੀ ਦੇ ਵਿੱਚ ਦਰਦ ਹੁੰਦਾ ਰਹਿੰਦਾ ਹੈਗਾ ਆ। ਉਹ ਕਈ ਵਾਰ ਕੀ ਹੁੰਦਾ ਕਿ ਕੋਈ ਹਾਰਟ ਦੀ ਪ੍ਰੋਬਲਮ ਸਮਝ ਲੈਂਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਸਾਡੀ ਦਵਾਈ ਖਾਣ ਦੇ ਨਾਲ ਜਿਹੜਾ ਤੁਹਾਡਾ ਛਾਤੀ ਦਾ ਦਰਦ ਹੈ, ਉਹ ਤੁਹਾਡਾ ਦੂਰ ਹੋ ਜਾਏਗਾ। ਲੀਵਰ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈਗੀ ਆ, ਲੀਵਰ ਤੁਹਾਡਾ ਖਰਾਬ ਹੋ ਚੁੱਕਾ ਆ ਜਾਂ ਭੁੱਖ ਨਹੀਂ ਲੱਗਦੀ ਵਗੈਰਾ, ਪੀਲੀਆ ਵਗੈਰਾ, ਇਹਦਾ ਜਿਹੜਾ ਇਲਾਜ ਆ ਸਾਡੇ ਕੋਲ ਇਹ ਦਵਾਈਆਂ ਰਾਹੀਂ ਕੀਤਾ ਜਾਂਦਾ ਆ। ਤੁਹਾਡੇ ਮਸਾਨੇ ਦੇ ਰੋਗ ਹੈਗੇ ਆ, ਕਿਸੇ ਵੀ ਤਰ੍ਹਾਂ ਦੇ ਪਿਸ਼ਾਬ ਦੀ ਪ੍ਰੋਬਲਮ ਆ, ਉਹ ਕਿਸੇ ਤਰ੍ਹਾਂ ਦੀ, ਉਹਦਾ ਵੀ ਇਲਾਜ ਹੈਗਾ ਆ। ਔਰ ਮਿਹਦੇ ਦਾ ਕੋਈ ਵੀ ਰੋਗ ਹੈਗਾ ਆ, ਖਾਣਾ ਨਹੀਂ ਪਚਦਾ ਹੈਗਾ, ਖਾਧਾ ਪੀਤਾ ਹਜ਼ਮ ਨਹੀਂ ਹੁੰਦਾ, ਉਹਦਾ ਵੀ ਰੋਗ ਹੈ। ਹਾਂ, ਕਿਸੇ ਦਾ ਮੋਟਾਪਾ ਵਧਿਆ ਹੋਇਆ ਆ, ਮੋਟਾਪੇ ਨੂੰ ਘਟਾਉਣ ਦੇ ਲਈ ਸਾਡੇ ਕੋਲ ਦਵਾਈ ਹੈਗੀ ਆ ਔਰ ਪੱਕੀ ਦਵਾਈ ਹੈਗੀ ਆ। ਧੁੰਨੀ ਵਿੱਚ ਪਾਉਣ ਵਾਲਾ ਇੱਕ ਤੇਲ ਦੇਈਦਾ, ਖਾਣ ਨੂੰ ਦਵਾਈ ਦੇਈਦੀ ਆ, ਉਹਦੇ ਨਾਲ ਤੁਸੀਂ ਆਪਣੇ ਠੀਕ ਹੋ ਜਾਓਗੇ, ਮੋਟਾਪਾ ਤੁਹਾਡਾ ਘੱਟ ਜਾਏਗਾ। ਮੋਟਾਪੇ ਤੇ ਵੀ ਆਪਣੇ ਕੋਲ ਜਿਹੜਾ ਉਹ ਪੱਕਾ ਇਲਾਜ ਹੈਗਾ ਆ। ਕਈ ਬਿਮਾਰੀਆਂ ਦਾ ਹੋ ਸਕਦਾ ਕਿ ਮੇਰੇ ਕੋਲ ਨਾ ਕਿਹਾ ਹੋਇਆ ਹੋਵੇ ਇਲਾਜ। ਅਸੀਂ ਆਹ ਸਿਰ ਦੇ ਵਾਲ ਝੜਦੇ ਹੋਣ, ਸਿਰ ਦੇ ਵਾਲ ਝੜਦੇ ਹੈਗੇ ਆ, ਉਹਦੇ ਲਈ ਸਾਡੇ ਕੋਲ ਆਪਣਾ ਤੇਲ ਹੈਗਾ ਆ, ਅਸੀਂ ਆਪ ਬਣਾਉਂਦੇ ਹਾਂ। ਉਹ ਸ਼ੀਸ਼ੀ ਜ਼ਰੂਰ ਥੋੜ੍ਹੀ ਕੋਸਟਲੀ ਆ, 350 ਰੁਪਏ ਦੀ ਆ, ਲੇਕਿਨ ਇਹ ਮਹੀਨਾ 2 ਮਹੀਨੇ ਚੱਲ ਜਾਂਦੀ ਹੈ। ਤੁਹਾਡੇ ਵਾਲ ਝੜਨੇ ਵੀ ਸਿਰ ਦੇ ਬੰਦ ਹੋ ਜਾਣਗੇ। ਸਿਰ ਦੇ ਵਿੱਚ ਸਿੱਕਰੀ ਹੈਗੀ ਆ, ਉਹ ਵੀ ਤੁਹਾਡਾ ਜਿਹੜਾ ਆ, ਉਹ ਵੀ ਤੁਹਾਡਾ ਸਿੱਕਰੀ ਦਾ ਜਿਹੜਾ ਠੀਕ ਹੋ ਜਾ। ਕੋਈ ਮੋਟੇ ਹੋਣਾ ਚਾਹੁੰਦੇ ਆ, ਇੱਕ ਮਹੀਨੇ ਵਿੱਚ ਮੋਟੇ ਕਰ ਦੂੰਗਾ, ਲਿਖ ਕੇ ਲੈ ਲਿਓ ਮੇਰੇ ਕੋਲ ਬੇਸ਼ੱਕ। ਕੋਈ ਮੋਟੇ ਹੋਣਾ ਚਾਹੁੰਦੇ ਹੈਗੇ ਆ, ਉਹਦੀ ਵੀ ਆਪਣੇ ਕੋਲ ਦਵਾਈ ਹੈਗੀ ਆ। ਤੁਸੀਂ ਕਹੋਗੇ ਕਿ ਮੈਂ ਕੱਲ੍ਹ ਹੀ ਨਹੀਂ ਮੋਟਾ ਹੋਇਆ। ਇਹ ਤਾਂ ਦੇਖੋ ਜੀ ਆਪੋ ਆਪਣਾ ਬੰਦੇ ਦਾ ਹਿਸਾਬ ਹੁੰਦਾ ਹੈਗਾ ਆ, ਠੀਕ ਆ ਜੀ। ਕੋਈ ਪਤਲਾ ਰਹਿਣਾ ਚਾਹੁੰਦਾ, ਕੋਈ ਮੋਟਾ ਹੋਣਾ ਚਾਹੁੰਦਾ ਹੈ। ਕਈਆਂ ਨੂੰ ਸ਼ੌਂਕ ਆ ਮੋਟੇ ਹੋਣ ਦਾ, ਉਹਦਾ ਵੀ ਆ। ਜਿੰਮ ਵਾਲਿਆਂ ਦੇ ਲਈ ਅਸੀਂ ਸਪੈਸ਼ਲ ਪ੍ਰੋਟੀਨ ਤਿਆਰ ਕਰਦੇ ਹੈਗੇ ਆ। ਜਿੰਮ ਵਾਲਿਆਂ ਦੇ ਸਾਡੇ ਕੋਲ ਸਪੈਸ਼ਲ ਪ੍ਰੋਟੀਨ ਹੁੰਦਾ ਆ। ਤੁਸੀਂ ਜਿਹੜਾ ਮਾਰਕੀਟ ਵਿੱਚੋਂ ਲੈਂਦੇ ਆ, ਉਹ ਸਟੀਰਾਇਡ ਯੁਕਤ ਹੁੰਦਾ ਆ। ਸਾਡੀ ਤੁਸੀਂ ਦਵਾਈ ਟੈਸਟ ਕਰਾ ਲਓ, ਕੋਈ ਸਟੀਰਾਇਡ ਨਹੀਂ ਹੋਏਗੀ। ਉਹ ਸਾਡੇ ਕੋਲ ਜਿਹੜਾ ਮੋਟਾਪੇ ਦਾ ਇਲਾਜ ਹੈ, ਸੋਰੀ, ਆਪਣੇ ਮੋਟਾਪੇ ਦਾ ਤਾਂ ਇਲਾਜ ਹੈਗਾ, ਜਿਹੜਾ ਤੁਸੀਂ ਜਿੰਮ ਕਰਦੇ ਹੋ, ਉਹਦੇ ਲਈ ਸਪੈਸ਼ਲ ਤੁਸੀਂ ਸਾਡੇ ਕੋਲ ਦਵਾਈ ਲੈ ਸਕਦੇ ਹੋ। ਜਿੰਮ ਵਾਲਿਆਂ ਨੂੰ ਇਹ ਡੁਪਲੀਕੇਟ ਜਿਹੇ ਪਾਊਡਰ ਪਾਡਰ ਖਾਣ ਦੀ ਕੋਈ ਲੋੜ ਨਹੀਂ ਹੈਗੀ। ਤਾਂ ਮੇਰੇ ਕਹਿਣ ਦਾ ਮਤਲਬ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੀ ਗੁਪਤ ਰੋਗ, ਚਮੜੀ ਰੋਗ, ਪਿਸ਼ਾਬ ਰੋਗ, ਮਿਹਦੇ ਦੇ ਰੋਗ, ਮਸਾਨੇ ਦੇ ਰੋਗ, ਸਿਰ ਦੇ ਰੋਗ, ਸਿਰ ਤੋਂ ਲੈ ਕੇ ਪੈਰਾਂ ਤੱਕ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਸਮੱਸਿਆ ਹੈਗੀ ਆ, ਇਲਾਜ ਬੜਾ ਘੱਟ ਖਰਚੇ ਤੇ ਕੀਤਾ ਜਾਂਦਾ ਆ। ਤੁਸੀਂ ਸਾਡੇ ਨਾਲ ਸਕਰੀਨ ਤੇ ਦਿੱਤੇ ਹੋਏ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਔਰ ਤੇ ਰਾਜਾ ਸਾਹਿਬ ਜੀ ਦੀ ਬਰਸੀ ਆ ਰਹੀ ਹੈਗੀ ਆ। ਮੈਂ ਸਮੂਹ ਸੰਗਤ ਜੀ ਨੂੰ ਜਿਹੜਾ ਰਾਜਾ ਸਾਹਿਬ ਦੀ ਬਰਸੀ ਤੇ ਆ ਸ਼ੁਭ ਕਾਮਨਾਵਾਂ ਦਿੰਦਾ ਆ। ਰਾਜਾ ਸਾਹਿਬ ਜੀ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਔਰ ਅਸੀਂ ਖੁਦ ਰਾਜਾ ਸਾਹਿਬ ਜੀ ਨੂੰ ਮੰਨਦੇ ਹੈਗੇ ਆ। ਔਰ ਇਹ ਜਿਹੜੀ ਵੀਡੀਓ ਪਾਈ ਆ, ਤੁਸੀਂ ਖੁਦ ਸੋਚ ਲਓ ਕਿ ਜਿਹੜੇ ਰਾਜਾ ਸਾਹਿਬ ਜੀ ਨੂੰ ਮੰਨਣ ਵਾਲੇ ਹੈਗੇ ਆ, ਪਹਿਲੀ ਗੱਲ ਆ ਤਾਂ ਉਹ ਡਰਦੇ ਬਹੁਤ ਆ, ਝੂਠ ਨਹੀਂ ਬੋਲ ਸਕਦੇ ਹੈਗੇ। ਡਰਦੇ ਬਹੁਤ ਦਾ ਮਤਲਬ ਪਤਾ ਕੀ ਹੈ? ਕਿ ਉਹ ਝੂਠ ਬੋਲਣ ਤੋਂ ਡਰਦੇ ਆ ਕਿ ਝੂਠ ਬੋਲ ਕੇ ਕੀ ਲੈਣਾ। ਇਸੇ ਤਰ੍ਹਾਂ ਮੈਂ ਤੁਹਾਨੂੰ ਦੋ ਜੋ ਵੀ ਦਵਾਈਆਂ ਦੇ ਬਾਰੇ ਵਿੱਚ ਦੱਸਿਆ ਹੈਗਾ ਆ, ਰਾਜਾ ਸਾਹਿਬ ਖੁਦ ਜਾਣਦੇ ਨੇ ਕਿ ਮੈਂ ਇਹਦੇ ਵਿੱਚ ਕੀ ਸੱਚ ਬੋਲ ਰਿਹਾ, ਕੀ ਝੂਠ ਬੋਲ ਰਿਹਾ ਹੈਗਾ ਆ। ਇਸ ਕਰਕੇ ਜਿਹੜਾ ਹੈ ਸਾਨੂੰ ਉਸ ਮਾਲਕ ਦਾ ਡਰ ਹੈਗਾ ਆ। ਅਸੀਂ ਦੂਜਿਆਂ ਦੀ ਤਰ੍ਹਾਂ ਸ਼ੋਸ਼ੇਬਾਜ਼ੀਆਂ ਨਹੀਂ ਕਰਦੇ, ਮਜਮੇ ਲਗਾ ਕੇ ਆਪਣੇ ਬੰਦੇ ਵਿੱਚ ਵੜ ਕੇ ਇਹ ਨਹੀਂ ਦਿਖਾਉਂਦੇ ਮੈਨੂੰ ਆਰਾਮ ਆ ਗਿਆ, ਮੈਨੂੰ ਆਰਾਮ ਆ ਗਿਆ। ਇਹੋ ਜਿਹੀ ਡਰਾਮੇਬਾਜ਼ੀ ਕਰਨੀ ਸਾਨੂੰ ਨਹੀਂ ਆਉਂਦੀ। ਹਾਂ, ਮੇਰਾ Nawanshahr Doaba YouTube channel ਵੀ ਇਹ ਚੱਲਦਾ, ਇਹਨੂੰ ਸਬਸਕ੍ਰਾਈਬ ਕਰ ਲਓ, ਖਬਰਾਂ ਵੀ ਮੈਂ ਦਿੰਦਾ ਆ। ਤੇ ਦੂਸਰੇ ਪਾਸੇ ਕਸ਼ਮੀਰੀ ਕੈਂਥ ਮੇਰੀ ਫੇਸਬੁੱਕ ਹੈ, ਉੱਤੇ ਵੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਸੋ ਕਿਸੇ ਨੇ ਵੀ ਦਵਾਈ ਮੰਗਵਾਉਣੀ ਆ, ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਆ। ਰਾਜਾ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਜੋ ਉਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨਾਲ ਜੋ ਉਹਨਾਂ ਦੇ ਅਸ਼ੀਰਵਾਦ ਆ, ਉਹਨਾਂ ਦਾ ਨਾਮ ਲੈ ਕੇ ਅਸੀਂ ਦਵਾਈ ਦਿੰਦੇ ਹੈਗੇ ਆ ਤੇ ਅਸਰ ਜ਼ਰੂਰ ਕਰਦੀ ਆ। ਹੱਥ ਜੱਸ ਹੁੰਦਾ ਹੈਗਾ ਆ, ਲੇਕਿਨ ਇੱਕ ਵਾਰ ਤੁਸੀਂ ਦਵਾਈ ਜ਼ਰੂਰ ਮੰਗਵਾ ਕੇ ਦੇਖੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੈ ਰਾਜਾ ਸਾਹਿਬ ਜੀ।